ਆ ਜਾਣੀਆਂ ਸਾਰੀਆਂ ਤੁਸੀਂ ਜੀ ਮੇਰਾ ਨਾਮ ਰੋਨੀ ਜੇ ਕਿੱਥੇ ਆਏ ਕਿੱਥੇ ਤਲੇ ਅਈ ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਂਦੇ ਸੀਗੇ ਤੇ ਤੁਸੀਂ ਪਾਸ ਕਿੱਥੇ ਹੀ ਹੋ ਅਈ ਸਭ ਤੋਂ ਲਾਸਟ ਤੇ ਇਹੀਂ ਸੀਗੇ ਲਾਸਟ ਤੇ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀਂ ਭੈਣ ਦੇ ਮੇਰੀ ਦੇ ਲੱਗੀ ਆ ਸ਼ੀਸ਼ਾ ਵੱਜ ਗਿਆ ਹਾਂਜੀ ਅੰਕਲ ਦੇ ਲੱਗੀ ਆ ਬਾਕੀ ਮੈਂ ਤੇ ਫਿਰ ਟ੍ਰਿਪਾ ਪਾੜ ਕੇ ਸਾਰੀ ਤੁਸੀਂ ਬੱਸ ਦੇ ਵਿੱਚ ਕਿੱਤਾ ਦਾ ਵਿਰੋਧ। ਸਮਝ ਨਹੀਂ ਆਇਆ ਸਾਨੂੰ ਨੂੰ ਲੱਗਿਆ ਕਿ ਬਸ ਐਂਡ ਹੀ ਆਜਾ ਜਿਤਨਾ ਬਸ ਗਲਤੀ ਕਿੰਨਾ ਦੀ ਹੈ। ਉਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ। ਬਸ ਬਚਾਵਾ ਬਸ ਤੁਹਾਡੀ ਚ ਸ਼ੀਸ਼ਾ ਖੁੱਬ ਗਿਆ ਜੀ। ਭੈਣ ਪ੍ਰਦੀਪ ਕੁਮਾਰ ਜੀ ਮੈਂ ਕਲੈਕਟਰ ਹਾਂ ਜੀ ਕਿੱਦਾਂ ਘਟਨਾ ਹੈ ਕੀ ਹੋਇਆ ਹੈ? ਸਰ ਇਹ ਅੰਮ੍ਰਿਤਸਰੋਂ ਆਏ ਆ। ਇੱਥੇ ਚੌਂਕ 'ਚ ਟ੍ਰੈਫਿਕ ਨਹੀਂ ਸੀਗੀ ਇੱਥੇ ਗੱਡੀਆਂ ਢਿੱਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤੁਨੇ ਸਿੱਧੀ ਆਡੀ ਬੱਸ ਦੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ-ਮੋਟੀ ਸੱਟ ਪੇਟ ਲੱਗੀ ਐ ਤੇ ਉਹ ਬਾਕੀ ਐਸਐਸ ਪੀ ਜਿਹੜੀ ਫੋਰਸ ਹੈਗੀ ਆ ਉਹ ਆ ਗਈ ਸੀ ਮੌਕੇ ਤੇ ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ-ਮੋੜਾ ਟ੍ਰੀਟਮੈਂਟ ਦਵਾ ਦਿੱਤਾ ਪੂਰੀ ਪਾਰ ਦਿੱਤੀ ਐ ਕਿੰਨੀ ਕੁ ਸਪੀਡ ਨਾਲ ਤੇ ਜਿਵੇਂ ਸਰ ਟਿਪਰ ਵਾਲਾ ਜਿਹੜਾ ਉਹ ਕੋ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹਦੇ ਮਾਲ ਲੱਦੇ ਦਾ ਉਹਨੇ ਉਨੇ ਸਾਰੀ ਗੱਡੀ ਪਾਰਤੀ ਤੁਹਾਡੇ ਸਾਹਮਣੇ ਹੀ ਹੈ ਗੱਡੀ ਦੇਖ ਲਓ ਕੀ ਪੋਜੀਸ਼ਨ ਹੈ ਗੱਡੀ ਸੀ ਰਾਜਵਿੰਦਰ ਸਿੰਘ ਕਿੱਥੋਂ ਆ ਰਹੇ ਹੋ ਤੇ ਕੀ ਘਟਾਇਆ ਅੰਮਰਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਂਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿਪਰ ਵੱਜ ਗਈ ਏ ਉਹਦੇ ਕੋ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਜ ਮਤਲਬ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮਾੜਾ ਮੋਟਾ ਉਹ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਪ੍ਰਾਈਵੇਟ ਕਿਹੜੀ ਘਟਨਾ ਕਿੱਥੇ ਹੋਈ ਤੇ ਕਿਸ ਤਰ੍ਹਾਂ ਹੁਣ ਇਹ ਹੁਣੇ ਬੱਸ ਆ ਰਹੀ ਐ ਅੰਮ੍ਰਿਤਸਰੋਂ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਐ ਪੁਲ ਦੇ ਥੱਲੋਂ ਦੀ ਇਹ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰੇ ਆ ਰਿਹਾ ਹੈ। ਉਹ ਥੋੜਾ ਨਾਲ ਵੱਜ ਗਿਆ। ਹੱਥ ਨੁਕਸਾਨ ਹੈ ਨਾ ਨੁਕਸਾਨ ਜਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਸਣੀ ਲਿਆ ਹੋਇਆ ਆਏਗਾ। ਜਾਨੀ ਨੁਕਸਾਨ ਕੋਈ ਨਹੀਂ ਆ। ਸਰ ਵਾਹ ਦਾ ਨੰਬਰ ਵਗੈਰਾ ਸਰ। ਨੰਬਰ ਵਾਹ ਦਾ ਨੰਬਰ ਪੀਬੀ06 ਡਬਲ ਬੀ5361 ਇਹ ਪਠਾਨਕੋਟ ਲੀਪੂ ਦੀ ਪਾਸਿਆ। ਹਾਂਜੀ ਕੀ ਕਾਰਵਾਈ ਹਾਂਜੀ ਕੀ ਕਾਰਵਾਈ ਕਾਰ ਵੀ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ